ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਕਹਿੰਦੇ ਵੀ ਸ਼ਹਿਰ ਬਰਨਾਲਾ, ਜੱਗੀ ਕੋਲੇ ਪਹੁੰਚੇ ਹੋਏ ਆ, ਸੇਖਾ ਰੋਡ ਤੇ ਗੁਰੂ ਰਾਮਦਾਸ ਨਗਰ 'ਚ। ਗਾਵਾਂ ਔਨ ਕੈਮਰਾ ਦਿਖਾ ਦੂੰਗਾ ਤੁਹਾਨੂੰ ਬਾਰਾਂ ਤੋਂ ਪੰਦਰਾਂ, ਬਾਕੀ ਮਾਲ ਕੁਛ ਅੰਦਰ ਖੜਾ ਤੇ ਕੁਛ ਬਾਈ ਕਹਿੰਦਾ ਆਈ ਜਾਂਦਾ। ਟੋਟਲ ਇਹ ਮੰਨ ਲਓ ਵੀ ਬਾਈ ਤੇਈ ਨਗ ਹੋ ਜਾਣਗੇ ਸਵੇਰ ਤੱਕ। ਅੱਜ ਹੈਗੀ ਆ ਤਿੰਨ ਤਰੀਕ, ਵੀਡੀਓ ਅਪਲੋਡ ਕਰਾਂਗੇ ਸਵੇਰੇ ਸੱਤ ਵਜੇ ਚਾਰ ਤਰੀਕ ਨੂੰ। ਕੰਪਨੀਆਂ ਤੁਹਾਨੂੰ ਕਈ ਦਿਖਾ ਦੂੰਗਾ ਗਾਵਾਂ ਦੀਆਂ, ਬਾਕੀ ਗੱਲਬਾਤ ਜੱਗੀ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ ਤੇ ਐਦਾਂ ਦੇ ਤੋਹਫੇ ਦਿਖਾ ਦਾਂਗੇ, ਜਿਵੇਂ ਆ ਗੱਬਣ ਆ, ਕਿਤੇ ਐ ਸਮਝ ਲਓ ਵੀ ਬਾਜ਼ਾਰ ਬਜੂਰ ਲੱਗਿਆ ਹੋਇਆ ਇਹਨੂੰ। ਆ ਜਾ ਜੱਗੀ ਫਿਰ, ਕਿਹੜੇ ਬੰਨੇ ਆ ਓਏ? ਹੋਰ ਕਿਵੇਂ ਆ?
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ?
ਜਮਾਂ ਕਿਰਪਾ ਬਾਬੇ ਨਾਨਕ ਦੀ ਪੂਰੀ।
ਕਿਵੇਂ ਚੱਲਦਾ ਕੰਮ?
ਮੈਂ ਕਿਹਾ ਪੂਰਾ ਐਨ ਓਕੇ ਆ ਬਾਈ ਪੂਰਾ, ਸਿਖਰਾਂ ਤੇ ਆ ਗਏ ਹੁਣ।
ਚੱਲਦਾ ਟੌਪ ਤੇ, ਜਿਵੇਂ ਸਮੁੰਦਰੀ ਸਮੁੰਦਰੀ ਜਹਾਜ਼ ਲਹਿਰਾਂ ਤੇ ਦੌੜਦਾ ਹੁੰਦਾ।
ਮੈਂ ਕਿਹਾ ਸਿਖਰਾਂ ਤੇ ਆ ਗੁੱਡੀ ਪੂਰੀ।
ਠੀਕ ਹੈ ਗੱਲ, ਸ਼ੁਰੂ ਕਿੱਥੋਂ ਕਰ ਦਈਏ?
ਸ਼ੁਰੂ ਆ ਵੱਛੀ ਦੀ ਕਰ ਲੈਨੇ ਆ, ਦੋ ਦੰਦ ਆ ਪਹਿਲਾਂ।
ਤੋਰ ਚੋਬਰਾ ਖੋਲ ਕੇ ਫਿਰ। ਆ ਤੋਰਨ ਵਾਲੇ ਮੁੰਡੇ ਦਾ ਕੀ ਨਾਮ ਹੈ?
ਇਹਦਾ ਨਾਂ ਹੈਗਾ ਬਚਿੱਤਰ ਸਿੰਘ।
ਤੋਰ ਬਚਿੱਤਰਾ ਫਿਰ, ਨਾਂ ਵੀ ਤੇਰਾ ਬਹਾਦਰਾਂ ਵਾਲਾ ਹੀ ਆ। ਤੋਰ ਐ ਇਹਨੂੰ, ਦਿਖਾ ਗੈਰੀ ਨੇੜੇ ਲਾ ਕੇ, ਕਿਹੜਾ ਸੂਆ ਸੂੰਦੀ ਆ?
ਸੂਆ ਪਹਿਲਾ ਜੀ, ਬਿਲਕੁਲ ਪਲੂਣ, ਦੋ ਦੰਦ ਆ ਬਾਈ, ਦੰਦੀ ਆਪਾਂ ਪੱਟ ਕੇ ਦਿਖਾ ਦਾਂਗੇ। ਕੋਈ ਵੀ ਵੀਰ ਆ ਕੇ ਆਏ ਨਾ ਵਹਿਮ ਕਰੇ ਵੀ ਇਹ ਚੌਗੀ ਨਿਕਲੂਗੀ ਜਾਂ ਛਿੱਗੀ ਨਿਕਲੂਗੀ, ਪਿਓਰ ਦੁੱਗੀ ਆ।
ਪਹਿਲਾ ਸੂਆ, ਦੋ ਦੰਦ।
ਪਹਿਲਾ ਸੂਆ ਜਮਾ, ਦੋ ਦੰਦ, ਪਰਾਂ ਨੂੰ ਕਰ।
ਘੁਮਾ ਬਚਿੱਤਰ ਕੇਰਾਂ ਹੋਰ ਗੋਲ ਆ ਇਹਨੂੰ, ਘੁਮਾ ਦੇ ਘੁਮਾ।
ਟੋਪਰ ਬੱਚਾ ਬਾਈ ਪੂਰਾ ਸਿਰਾ ਕੋਕਾ ਪੀਸ ਆ ਜਿਹਨੂੰ ਕਿ ਅੱਜ ਦੇ।
ਕੱਦ ਵੱਡ ਵੀ ਫੁੱਲ ਡਬਲ ਆ ਗਿਆ ਤੇ ਗੋਲ ਤਾਂ ਨਾ ਸੱਜਣੋਂ ਐ ਆ ਗਈ ਉਹ ਜਿਵੇਂ ਆੜਤੀਆਂ ਦਾ ਸਰਾਣਾ ਹੁੰਦਾ ਜੱਗੀ ਨਾ।
ਮੈਂ ਕਿਹਾ ਟੋਪਰ ਆ ਬਾਈ ਯਾਰ, ਦੁੱਧ ਵਾਲੀ ਕੁਆਲਿਟੀ ਵੀ ਨਾ ਤੂੰ ਐ ਮੰਨ ਲਈ ਪੱਚੀ ਕਿਲੋ ਤੋਂ ਸਟਾਰਟਿੰਗ ਹੋਊਗੀ ਇਹਦੀ।
ਘੁਮਾ ਲਿਆ ਘੁਮਾ ਲਿਆ ਲੈ ਆ ਬਚਿੱਤਰ ਇਹਨੂੰ। ਬਾਕੀ ਇਹਦੀ ਆਰਡਰ ਕੁਆਲਿਟੀ ਦੱਸਦੀ ਐ, ਆਰਡਰ ਦਾ ਸਾਈਜ਼ ਵੀ ਫੁੱਲ ਵੱਡਾ ਤੇ ਹੈਗਾ ਵੀ ਜੇ ਗੱਲ ਕਰ ਲਈਏ ਨਾ ਸੱਜਣੋਂ, ਨਾਲ ਲੱਗਮਾ ਆਰਡਰ ਆ, ਟੁੱਟਵਾ ਨਹੀਂ ਹੈਗਾ ਇਹ ਹਿੱਲਣ ਵਾਲਾ,
ਫਿਕਸ ਆਰਡਰ ਆ ਵੀਰੇ, ਜੇ ਇਹਨੂੰ ਮਸ਼ੀਨ ਲਾ ਲੇ ਅਗਲਾ, ਚਾਹੇ ਇਹਨੂੰ ਹੱਥੀਂ ਚੋਲੇ, ਟੋਪਰ ਤੇ ਕੀ ਥਣ ਵੀ ਇਹਦਾ ਐਡਾ ਚਵਾਈ ਵਾਲਾ ਟੋਪ ਬਣੂਗਾ।
ਚਾਹੇ ਹੱਥੀਂ ਚੋਲੇ। ਦਿਖਾ ਇੱਥੋਂ ਇੱਧਰ ਪਿਛਲੇ ਬੰਨਿਓਂ ਦਿਖਾ ਕੇ ਤੇ ਫਿਰ ਗਹਿਰੀ ਆ ਜੀ ਉਰਲੇ ਬੰਨੇ ਲੈ ਕੇ ਕੈਮਰਾ। ਆਰਡਰ ਗਾਂ ਵਾਲੇ ਬੰਨਿਓਂ ਨਾ ਕੱਟ ਵਾਲਾ ਆਰਡਰ ਹੈ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਹੈ ਤੇ ਜਿਹੜੀ ਫੈਟ ਆ, ਫੈਟ ਇਹਦੀ ਮੱਝਾਂ ਨਾਲ ਦੀ ਹੋਊਗੀ। ਦੰਦਾਂ 'ਚ ਸਿਰਫ ਦੋ ਦੰਦ ਆ, ਹਲੇ ਗੱਭਣ ਹੈ। ਦਿਨ ਕਾ ਇੱਕ ਕੱਢ ਦੂ ਬਈ?
ਦਿਨ ਬਾਈ ਲੈ ਜਾਓ ਪੰਜ ਚਾਰ, ਹਜੇ ਉਹ ਹਫਤਾ ਦੱਸਿਆ ਮਾਲਕ ਨੇ ਦਾ, ਐ ਮੰਨੋ ਵੀ ਪੰਜ ਚਾਰ ਦਿਨ ਤਾਂ ਲਈ ਜਾਊਗੀ ਆਪਣੇ ਕੋਲੇ, ਦੋ ਦਿਨ ਖੜੀ ਰਹਿ ਗਈ ਤਾਂ ਦੋ ਤੋਂ ਚਾਰ ਦਿਨ ਮਾਲਕ ਰਹਿ ਗਿਆ।
ਠੀਕ ਹੈ। ਪੈਸੇ ਜੱਗੀ ਇਹਦੇ ਕਿੰਨੇ ਲਵੇਂਗਾ ਹੁਣ ਫਿਰ?
ਇਹਦਾ ਬਾਈ ਜੀ ਜਿਹਦਾ ਮੁੱਲ ਕਰਾਉਣਾ ਤਾਂ ਜਿਹੜਾ ਮਰਜ਼ੀ ਕਰਾ ਲੇ, ਅੱਸੀ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਹੂੰ ਮੁੱਲ ਵਾਲਾ ਕੰਮ ਤਾਂ ਹੁੰਦਾ ਨਹੀਂ ਆਪਣੀ ਵੀਡੀਓ ਤੇ, ਫਿਕਸ ਫਿਕਸ ਜਿਹਾ ਕੰਮ ਰੱਖ ਜਮਾ।
ਹਾਂ ਆਪਣੇ ਕੋਲ ਤਾਂ ਆਪਣੇ ਦਾ ਫਿਕਸ ਪ੍ਰਾਈਸ ਹੀ ਨੇ ਬਸ।
ਠੀਕ ਹੈ,
ਵੀਰ ਬਣ ਕੇ ਇੱਕ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੁੰਦੀ ਆ ਮੈਨੂੰ ਭਾਈ ਬਣ ਕੇ, ਜਿਹੜਾ ਮੈਂ ਮੁੱਲ ਕਰੂੰਗਾ ਮੈਨੂੰ ਪੰਜ ਹਜ਼ਾਰ ਘੱਟ ਵਾਲਾ ਫੋਨ ਨਾ ਲਾਵੇ ਵੀਰ ਬਣ ਕੇ।
ਹਾਂਜੀ ਹਾਂਜੀ, ਠੀਕ ਹੈ ਗੱਲ,
ਆਪਣੀ ਹਜ਼ਾਰ ਹੱਦ ਕੋਈ ਜ਼ਿਆਦਾ ਮਾਣ ਵਾਲਾ ਵੀਰ ਆਗਾ ਤਾਂ ਦੋ ਹਜ਼ਾਰ ਰੁਪਇਆ ਛੋੜ ਹੁੰਦੀ ਆ, ਇਹ ਤੋਂ ਵੱਧ ਮੈਨੂੰ ਪੰਜ ਘੱਟ ਵਾਲਾ ਵੀ ਨਾ ਫੋਨ ਲਾਇਓ ਭਾਈ ਬਣ ਕੇ।
ਠੀਕ ਹੈ ਗੱਲ,
ਇੱਕ ਇਹ ਕੋਈ ਹੰਕਾਰ ਜਾਂ ਰੋਬ ਨਹੀਂ, ਇਹ ਸਿਰਫ ਇੱਕ ਮਾਲ ਮੂਹਰੋਂ ਮਿਲਦਾ ਨਹੀਂ ਹੈਗਾ, ਕੁਆਲਟੀਆਂ ਮਿਲ।
ਹੂੰ ਇਹਦੇ ਤੁਹਾਡੇ ਚਰਨਾਂ 'ਚ ਜੱਗੀ ਕਹਿੰਦਾ ਯਾਰ ਇੱਕ ਬੇਨਤੀ ਆ, ਕਹਿਣ ਦਾ ਭਾਵ ਰੇਟ ਰੇਟ ਆਪਾਂ ਪਹਿਲੀ ਖਿੱਚਵੇਂ ਜੇ ਕਰਾ ਦਿੰਦੇ ਆ।
ਹਾਂ, ਬਸ ਵੀਰ ਬਣ ਕੇ ਮੂਹਰੋਂ ਮਾਲ ਮਿਲਦਾ ਨਹੀਂ ਹੈਗਾ।
ਤੇ ਹੁਣ ਮਾਰਦੇ ਜੱਗੀ ਆਤਰ ਨੂੰ ਗਹਿਰੀ ਦੋ ਨੰਬਰ ਵਾਲੀ ਤੇ ਕੈਮਰਾ, ਧੋਰ ਬਚਿੱਤਰਾ ਖੋਲ ਕੇ ਨੂੰ ਵੀ। ਇਹਦਾ ਕਿਹੜਾ ਸੂਆ ਬਾਈ?
ਸੂਆ ਦੂਜਾ ਬਾਈ ਜੀ, ਦੰਦਾਂ ਦੀ ਪੂਰੀ ਆ।
ਦਿਨ
ਦਿਨ ਇਹਦੇ ਬਾਰਾਂ ਤੇਰਾਂ ਬਾਕੀ ਆ, ਪੰਦਰਾਂ ਵੀ ਲੈ ਸਕਦੀ ਆ।
ਠੀਕ ਆ ਗੱਲ। ਤੇ ਤਕਰੀਬਨ ਜਿੰਨੀਆਂ ਕ ਗਾਵਾਂ ਬਾਈ ਕੋਲ ਦਿਖਾਵਾਂਗੇ ਦਿਖਾਵਾਂਗੇ ਸੱਜਣੋ ਸੀਜ਼ਨ ਮੁਤਾਬਕ ਹਨਾ।
ਸਾਰੀਆਂ ਸੀਜ਼ਨ ਵਾਲੀਆਂ ਨੇ ਵੀਰੇ। ਪਤਾ ਗੱਲ ਕੀ ਹੈ, ਬੇਸੀਜ਼ਨੀ ਗਾਂ ਲਿਆ ਕੇ ਨਾਲੇ ਤਾਂ ਆਪਦਾ ਰਿਕਾਰਡ ਖਰਾਬ ਕਰਨਾਗਾ, ਕਿਉਂਕਿ ਕਈ ਵੀਰਾਂ ਨੂੰ ਨਹੀਂ ਪਤਾ ਹੁੰਦਾ ਵੀ ਕਿਹੜੀ ਕੁਆਲਿਟੀ ਵਾਲੀ ਗਾਂ ਕਿਹੜੀ ਰੁੱਤ 'ਚ ਲਈ ਜਾਂਦੀ ਹੁੰਦੀ ਆ, ਉਹਦੇ 'ਚ ਵਪਾਰੀ ਨੂੰ ਲਾਂਭਾ ਆਉਣ ਵਾਲਾ ਕੰਮ ਹੋ ਜਾਂਦਾ।
ਹਾਂਜੀ ਹਾਂਜੀ ਠੀਕ ਹੈ ਗੱਲ। ਤੇ ਜੱਗੀ ਮਾਲਕ ਨੇ ਇਹਦਾ ਕੀ ਰਿਕਾਰਡ ਜਿਹਾ ਦੱਸਿਆ ਇੱਕ ਅਨੁਮਾਨ ਜਿਹਾ?
ਰਿਕਾਰਡ ਬਾਈ ਜੀ ਬਾਈ ਕਿਲੋ ਦੱਸਿਆ ਪਹਿਲਣ ਦਾ, ਗਿਆਰਾਂ ਗਿਆਰਾਂ ਕਿਲੋ ਟਾਈਮ ਦਾ, ਮਾਲ ਸਾਰਾ ਰਾਜਸਥਾਨ ਦਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਗੱਲ। ਤੇ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਜਿਹੜੇ ਭਰਾ ਨੇ ਗਾਂ ਲੈਣੀ ਹੁੰਦੀ ਹੈ ਉਹਨੇ ਲੈਣੀ ਹੁੰਦੀ ਹੈ ਆਪਦੀ ਸਮਝ ਨਾਲ ਵੀ ਮੇਰੇ ਘਰੇ ਇਹ ਚੌਵੀ ਪਾ ਦੂਗੀ ਜਾਂ ਪੱਚੀ ਪਾ ਦੂਗੀ।
ਹਾਂ ਵੀਰ, ਇਹੀ ਗੱਲ ਆ ਬਾਈ, ਕੀ ਗੱਲ ਹੁੰਦੀ ਹੈ ਨਾ, ਹਾਂ ਇਹ ਇੱਕ ਵੀਡੀਓ ਦਾ ਮਕਸਦ ਕੀ ਹੁੰਦਾ, ਵੀਡੀਓ ਇੱਕ ਜਰੀਆ ਬਣਦੀ ਆ ਆਪਾਂ ਨੂੰ ਮਿਲਾਉਣ ਦਾ।
ਤੇ ਬਾਕੀ ਤੁਸੀਂ ਲੈਣੀ ਹੁੰਦੀ ਹੈ ਆਪਦੀ ਸਮਝ ਨਾਲ, ਬਾਈ ਡਿਟੇਲ ਉਹ ਦੱਸਦਾ ਹੁੰਦਾ ਜਿਹੜੀ ਅੱਗੋਂ ਕਿਸਾਨ ਦੱਸ ਕੇ ਭੇਜਦਾ।
ਹਾਂ, ਆਪਦੀ ਸਮਝ ਨਾਲ ਡੰਗਰ ਲੈ ਕੇ ਜਾਇਆ ਕਰੋ, ਜਿਹੜੀ ਫਾਰਮਰ ਨੇ ਦੱਸੀ ਹੁੰਦੀ ਆ।
ਤੇ ਬਾਕੀ ਆਪਦੀ ਸਮਝ ਤੁਸੀਂ ਆਪਦੀ ਸਮਝ ਦੀ ਵਰਤੋਂ ਮੇਰੇ ਨਾਲੋਂ ਵੀ ਤੇ ਬਾਈ ਨਾਲੋਂ ਵੀ ਜ਼ਿਆਦਾ ਕਰਨੀ ਹੁੰਦੀ ਆ।
ਹਾਂ, ਤੁਸੀਂ ਜਦੋਂ ਪਸ਼ੂ ਲੈਣ ਆਉਂਦੇ ਹੋ ਉਦੋਂ ਐਂ ਲਾ ਲਓ ਵੀ ਦੋ ਚਾਰ ਜਾਣੇ ਜੋ ਵੀ ਬੰਦਾ ਆਉਂਦਾਗਾ, ਸਾਰੇ ਜਾਣੇ ਆਪਦੀ ਰਾਏ ਮਸ਼ਵਰਾ ਕਰਕੇ ਲੈ ਕੇ ਜਾਇਆ ਕਰੋ।
ਹਾਂਜੀ ਠੀਕ ਹੈ ਗੱਲ,
ਉਹਦੇ 'ਚ ਵਪਾਰੀ ਦਾ ਵੀ ਕੋਈ ਕਸੂਰ ਨਹੀਂ ਹੁੰਦਾ, ਜਦੋਂ ਜਿਹੜੀ ਵਪਾਰੀ ਨੂੰ ਡਿਟੇਲ ਦੱਸੀ ਹੁੰਦੀ ਆ, ਵਪਾਰੀ ਮੂਹਰੇ ਉਹੀ ਦੱਸਦਾਗਾ।
ਠੀਕ ਹੈ ਗੱਲ। ਅਤੇ ਬਾਕੀ ਤੁਸੀਂ ਭਰਾਵੋ ਆਪਦੀ ਸਮਝ ਨਾਲ ਚੀਜ਼ ਲੈਣੀ ਆ।
ਹਾਂ, ਆਪਦੀ ਸਮਝ ਨਾਲ ਲੈ ਕੇ ਜਾਓ। ਜਿਹੜੀ ਵਹਿੜ ਆਪਣੇ ਕੋਲ ਸੂਈ ਵੀ ਹੋਊਗੀ, ਉਹ ਆਪਣੇ ਕੋਲ ਵੀਰ ਦੋ ਡੰਗ ਚਾਰ ਡੰਗ ਚੋ ਕੇ ਲਿਜਾ ਸਕਦੇ ਆ।
ਹਾਂਜੀ। ਤੇ ਹੁਣ ਗੈਰੀ ਮਾਰ ਕੈਮਰਾ ਆ ਬੈਡ ਤੇ, ਪਹਿਲਾਂ ਇਹਦੇ ਥਣਾਂ ਦੀ ਕੈਮਰਾ ਮਾਰਦੇ ਯਾਰ, ਥਾਣੀ ਦਿਖਾ ਦੇ ਇਹਦਾ, ਮੱਝਾਂ ਨਾਲ ਦੀ ਲੱਗਿਆ ਧੋਰ ਬਚਿੱਤਰਾ ਖੋਲ ਕੇ।
ਜਿਹੜੀ ਗੱਭਣ ਹੋਊਗੀ ਉਹਦੇ ਆਪਣੇ ਥਣਾਂ ਦੀ ਗਾਰੰਟੀ ਹੋਊਗੀ। ਬਾਲੀ ਟੌਪਰ ਆ ਯਾਰ।
ਫਿਰ ਇਹ ਆ ਗਈ ਤਿੰਨ ਨੰਬਰ ਤੇ। ਨੰਬਰ ਮੁਤਾਬਕ ਗੱਲਬਾਤ ਬਾਈ ਨਾਲ ਕਰ ਲਿਓ ਕਿਉਂਕਿ ਕੰਮ ਲੰਬਾ ਚੌੜਾ ਘਚੋਲਾ ਪੈ ਜੂ। ਆਰਡਰ ਦੀ ਸ਼ੇਪ ਬਹੁਤ ਸੋਹਣੀ ਰੱਖੂਗੀ। ਸੂਆ ਕਿਹੜਾ ਜੀ?
ਸੂਆ ਬਾਈ ਜੀ ਪਿਓਰ ਤੀਜਾ ਗਾ, ਐਵੇਂ ਕਹਿਣ ਨੂੰ ਆਪਾਂ ਤੇ ਦੂਜੇ ਹੀ ਕਹੀ ਜਾਈਏ ਉਹਦਾ ਕੋਈ ਫਾਇਦਾ ਨਹੀਂ।
ਠੀਕ ਹੈ ਜੀ। ਦਿਨ ਕਿੰਨੇ ਕੱਢੂਗੀ?
ਦਿਨ ਬਾਈ ਜੀ ਇੱਕ ਹਫਤਾ ਬਾਕੀ ਆ, ਚੌਵੀ ਕਿਲੋ ਦੁੱਧ ਦੋ ਸੂਏ ਦਿੱਤਾ ਹੋਇਆ, ਬਾਰਾਂ ਬਾਰਾਂ ਕਿਲੋ ਟਾਈਮ ਦਾ।
ਤੇ ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਹੈ ਨਾ
ਮੈਂ ਕਿਹਾ ਯਾਰ ਥਣ ਲੇਵਾ ਦਾ ਤੂੰ ਜਿੰਨੀਆਂ ਬਹਿਣਾ ਆਪਣੇ ਕੋਲੇ, ਤੂੰ ਘੱਟੋ ਘੱਟ ਮਹੀਨੇ 'ਚ ਆਪਣੀਆਂ ਬਾਹਲੀਆਂ ਨਹੀਂ ਤਾਂ ਅੱਠ ਨੌ ਵੀਡੀਓ ਪਾ ਜਾਣਾ, ਦਸ ਵੀਡੀਓ ਆਪਾਂ ਤਕਰੀਬਨ।
ਤਕਰੀਬਨ ਤਕਰੀਬਨ।
ਇਹ ਨਹੀਂ ਆਪਣੀ ਗਾਵਾਂ ਦਾ ਥਣ ਲੇਵਾ ਪੂਰੀ ਕੁਆਲਿਟੀ ਵਾਲਾ ਹੋਊਗਾ।
ਠੀਕ ਹੈ ਗੱਲ। ਇਹਦਾ ਜੱਗੀ ਰੇਟ ਕੀ ਰਹੂਗਾ?
ਰੇਟ ਬਾਈ ਜੀ ਇਹਦਾ ਪਝੱਤਰ ਹਜ਼ਾਰ ਰੁਪਈਆ
ਇਹਦਾ ਰੇਟ ਹੈਗਾ ਪਚੱਤਰ ਹਜ਼ਾਰ, ਮਾਨਤਾਨ ਥੋੜਾ ਬਹੁਤਾ ਹੋ ਜਾਊਗਾ, ਪਰ ਜਿਹੜੀ ਆਰਡਰ ਕੁਆਲਿਟੀ ਆ, ਥਣ ਦਾ ਸਾਈਜ਼ ਆ, ਉਹ ਬਹੁਤ ਸੋਹਣਾ ਰੱਖਦੀ ਆ। ਤੇ ਜਿਹੜੀ ਬਾਡੀ ਆ, ਬਾਡੀ ਵੀ ਚੜਾਈ ਵਾਲੀ ਰੱਖਦੀ ਆ।
ਰੇਟ ਉਹਦਾ ਕਾਲੀ ਗਾਂ ਦਾ ਨਹੀਂ ਦੱਸਿਆ।
ਕਾਲੀ ਗਾਂ ਦਾ ਰੇਟ ਨਹੀਂ ਦੱਸਿਆ।
ਤੇ ਬਿਲਕੁਲ ਫਿਕਸ ਜਿਹਾ ਰੱਖਦੀ ਆ। ਦੋ ਨੰਬਰ ਵਾਲੀ ਦਾ ਇਹਦਾ ਵੀ ਦੱਸ ਦੇ ਫਿਰ।
ਹਾਂ, ਇਹਦਾ ਵੀ ਪਝੱਤਰ ਹਜ਼ਾਰ ਰੁਪਈਆ ਯਾਰ ਵੀਰ ਕੋਈ।
ਪਚੱਤਰ ਪਚੱਤਰ ਤੇ ਡੂਢ ਹੋ ਗਿਆ, ਜੋੜੇ 'ਚ ਹੋ ਜੂ ਮਾਫੀ।
ਹਾਂ, ਇਹ ਜਿਹੜੀਆਂ ਵਹਿੜਾਂ ਐ ਮੰਨ ਵੀ ਉੱਥੇ ਤੱਕ ਇਹ ਚਾਰ ਪੰਜ ਵਹਿੜਾਂ ਨੇ, ਇਹ ਪੰਜੇ ਵਹਿੜਾਂ ਦਾ ਮੁੱਲ ਪਝੱਤਰ ਪਝੱਤਰ ਹਜ਼ਾਰ ਰੁਪਈਆ,
ਹੂੰ ਇੱਕ ਨੰਬਰ ਵਾਲੀ ਛੱਡ ਕੇ ਇਧਰੋਂ।
ਇੱਕ ਨੰਬਰ ਵਾਲੀ ਛੱਡ ਕੇ।
ਠੀਕ ਹੈ ਗੱਲ। ਇਹਨਾਂ ਸਾਰੀਆਂ ਦਾ ਪੰਜ ਤੱਕ।
ਚਾਰ ਨੇ ਚਾਰ।
ਠੀਕ ਹੈ ਗੱਲ। ਤੇ ਹੁਣ ਤੋਰ ਦੇ ਚਾਰ ਨੰਬਰ ਵਾਲੀ, ਕੱਲੀ ਕੱਲੀ ਦੀ ਦੱਸ ਦਾਂਗੇ ਕਿ ਝੋਲਾ ਪੈ ਜਾਂਦਾ।
ਉਹਨੇ ਆਪਾਂ ਕੱਲੀ ਕੱਲੀ ਦੀ ਦੱਸ ਦਾਂਗੇ, ਵੀਰ ਰੋਜ਼ ਹੀ ਆਉਂਦੇ ਹੁੰਦੇ ਨੇ।
ਇਹਦਾ ਕਿਹੜਾ ਸੂਆ?
ਉਰੇ ਕੱਢਿਆ ਕਰ ਗਾਂ, ਦੌਣੀ ਉੱਤੋਂ ਦੀ ਨੱਟ ਪਾਇਆ ਕਰ ਪੁੱਤ, ਇੱਧਰ ਦੀ ਕੱਢ ਗਾਂ ਨੂੰ ਸਿੱਧੀ ਤੋਂ।
ਇਹਦਾ ਕਿਹੜਾ ਸੂਆ ਬਾਈ?
ਸੂਆ ਬਾਈ ਜੀ ਪਿਓਰ ਦੂਜਾ,
ਕਿੰਨੇ ਦਿਨ ਕੱਢਦੀ ਆ ਜੱਗੀ?
ਦਿਨ ਇੱਕ ਹਫਤਾ ਬਾਕੀ।
ਇੱਕ ਹਫਤਾ ਪੈਂਡਿੰਗ। ਗੱਬ।
ਲੇਵਾ ਯਾਰ ਇੰਨਾ ਕੁ ਫਿਟਿੰਗ ਵਾਲਾ ਨਾ ਇਹਦਾ ਟੰਟ, ਐ ਮੰਨ ਲਾ ਵੀ ਯਾਰ ਲੇਵਾ ਕਿਸੇ ਕਿਸਮ ਦਾ ਵੀ ਇਹਨੂੰ ਸਾਰੀ ਜ਼ਿੰਦਗੀ ਵੀ ਗਾਂ ਨੂੰ ਨੁਕਸ ਨਹੀਂ ਪੈ ਸਕਦਾ, ਐਡਾ ਕੁ ਲੇਵਾ ਟੌਪ ਹੈ।
ਹਾਂਜੀ। ਤੇ ਨਾਲ ਲੱਗਮਾ ਰੱਖੂਗੀ ਬਿਲਕੁਲ ਫਿਕਸ।
ਮੈਂ ਕਿਹਾ ਜਮਾ ਫਿਕਸ ਆਰਡਰ ਯਾਰ, ਚਾਹੇ ਇਹਨੂੰ ਤੁਸੀਂ ਚਾਲੀ ਗਾਈਆਂ ਮਈਆਂ ਦੇ ਵਿੱਚ ਬੰਨ੍ਹਦੇ ਹੋ, ਇਹ ਨਹੀਂ ਹੈਗਾ ਵੀ ਇਹ ਥਣ ਵੜਾ ਲੂਗੀ।
ਠੀਕ ਹੈ ਗੱਲ। ਤੇ ਫਿਕਸ ਆਰਡਰ ਦੇ ਇਹ ਫਾਇਦੇ ਹੁੰਦੇ ਹੈਗੇ ਵੀ ਉਹਦੇ ਚ ਮਸਟੈਟਸ ਦੀ ਪ੍ਰੋਬਲਮ ਨਹੀਂ ਆਉਂਦੀ।
ਆਪਦੇ ਪੱਟਾਂ ਦੇ ਵਿਚਾਲੇ ਹੀ ਲੇਵਾ ਰੱਖਦੀਆਂ, ਕਿਉਂਕਿ ਆਮ ਗਾਵਾਂ ਦਾ ਹੋਰ ਵੀ ਚਲੋ ਵੀਰ ਸਾਰੀ ਦੁਨੀਆ ਕੰਮ ਕਰਦੀ ਆ, ਸਾਰੇ ਵੀਰ ਆਪਦੀ ਵੀਡੀਓ ਦੇਖ ਕੇ ਡੰਗਰ ਦੀ ਕੁਆਲਿਟੀ ਦੇਖ ਕੇ ਫਿਰ ਮਤਲਬ ਲਓ, ਪਤਾ ਕਹਿੰਦੇ ਆ ਕਿਸੇ ਮੇਤੋਂ ਲਓ ਚਾਹੇ ਕਿਸੇ ਵੀ ਵਪਾਰੀ ਤੋਂ ਲਓ।
ਠੀਕ ਹੈ, ਠੀਕ ਹੈ ਗੱਲ। ਇਹਦਾ ਦੁੱਧ ਦਾ ਕੀ ਰਿਕਾਰਡ ਦੱਸਿਆ ਜੱਗੀ?
ਦੁੱਧ ਇਹਨਾਂ ਸਾਰੀਆਂ ਦਾ ਬਾਈ ਜੀ ਬਾਈ ਪੱਚੀ ਕਿਲੋ ਦੁੱਧ ਹੋਇਆ ਹੈਗਾ, ਕਿਸੇ ਦਾ ਚੌਵੀ, ਕਿਸੇ ਦਾ ਵੀਹ, ਕਿਸੇ ਦਾ ਬਾਈ ਆਈਂ ਦੁੱਧ ਆ, ਵੀਹ ਤੋਂ ਸਾਰੀਆਂ ਪਲੱਸ ਵਾਲੀਆਂ ਨੇ
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਬਾਕੀ ਬਾਡੀ ਦੀ ਵੀ ਸ਼ਾਨਦਾਰ ਆ, ਫਿੱਟ ਫਿੱਟ ਆ ਗਈ ਤੇ ਆਰਡਰ ਰੱਖੂਗੀ ਬਿਲਕੁਲ ਨਾਲ ਲੱਗਵਾ ਫਿਕਸ ਜਾਂ ਸੁਭਾਅ ਦੀ ਵੀ ਠੰਡੀ ਸੀਲ ਆ ਗਈ ਤੇ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ, ਹੱਥੀ ਚਵਾਈ ਵਾਲਾ ਥਣ ਰੱਖਦੀ ਆ।
ਬਾਈ। ਲੇਵਾ ਤਾਂ ਨਾ ਯਾਰ ਬਾਡੀ ਲੈ ਬੜਾ ਸੋਹਣਾ ਫਿਟਿੰਗ ਵਾਲਾ ਲੇਵਾ ਯਾਰ, ਬੜੀ ਟੌਪ ਵੱਛੀ ਆ ਵੀਰੇ।
ਤੇ ਰੇਟ ਇਹਦਾ ਵੀ ਪਚੱਤਰ ਹਜ਼ਾਰ ਰੁਪਇਆ।
ਪਝੱਤਰ ਹਜ਼ਾਰ ਰੁਪਏ ਜੀ ਇਹਦਾ ਵੀ।
ਤੇ ਹੁਣ ਮਾਰਦੇ ਕਰੀ ਅਗਲੇ ਨੰਬਰ ਵਾਲੀ ਤੇ ਕੈਮਰਾ। ਥਣ ਥੋਣੇ ਦਾ ਵੀ ਦਿਖਾ ਦੇ ਯਾਰ, ਥਾਣੇ ਨੂੰ ਵੀ ਬਾ ਕਮਾਲ ਹੀ ਲੱਗਿਆ। ਤੇ ਸੁਭਾਅ ਤੇ ਸੁਭਾਅ ਦੀ ਇਹ ਵੀ ਠੰਡੀ ਆ ਨਾ,
ਇਹਦੇ ਮਾੜੀ ਜੀ ਬਾਦੀ ਆ ਇਧਰਲੇ ਪਾਸੇ ਬਾਈ। ਇਹ ਸਾਰੀਆਂ ਵਹਿੜਾਂ ਹੀ ਆਪਣੇ ਕੋਲੇ ਪੂਰੀਆਂ ਟੌਪ ਕਲਾਸ ਨੇ।
ਥਣ ਦਾ ਸਾਈਜ਼ ਬਾ ਕਮਾਲ ਆ। ਇੱਥੋਂ ਦਿਖਾ ਦੀ ਰਿਵਿਊ ਕਰਕੇ ਸਮਾਰ ਕੇ, ਤੋਰ ਖੋਲ ਕੇ ਇਹਨੂੰ ਵੀ। ਇਹਦਾ ਸੂਆ ਕਿਹੜਾ ਲਿਆ ਬਈ ਇਹਨੂੰ?
ਸੂਆ ਦੂਜਾ ਹੀ,
ਕਿੰਨੇ ਦਿਨ ਕੱਢੂਗੀ ਇਹ
ਇੱਕ ਹਫ਼ਤਾ ਲੈਂਦੀ ਹੈ ਜੀ ਹਜੇ ਪੂਰਾ।
ਪੂਰਾ? ਤੇ ਥਾਣੇ ਨੂੰ ਮੱਝਾਂ ਨਾਲ ਦਾ ਹੀ ਲੱਗਿਆ ਨਾ।
ਆ ਭਲਾ ਭਲਾ ਮੜੀ ਜੇ ਪਾਉਣ ਲੱਗ ਗਈ ਹੁਣ, ਕਿਉਂਕਿ ਜਿੰਨਾ ਚਿਰ ਗਾਂ ਭਲਾ ਨਾ ਪਾਵੇ ਵੀਰੇ, ਸਵੈਲਿੰਗ ਨਾ ਪਾਵੇ, ਉਹਨਾਂ ਚਿਰ ਲੇਵਾ ਹੀ ਨਹੀਂ ਖੋਲਦੀਆਂ।
ਠੀਕ ਆ ਜੀ, ਠੀਕ ਹੈ ਗੱਲ। ਵਪਾਰੀ ਦਾ ਇਹ ਮੰਨਣਾ ਹੁੰਦਾ ਵੀ ਜਿਹੜੀ ਗਾਂ ਭਲ ਪਾਉਂਦੀ ਆ ਦੁੱਧ ਹੀ ਚੰਗਾ ਪਾਉਂਦੀ।
ਹਾਂ, ਦੁੱਧ ਪੂਰਾ ਵਪਾਰੀ ਦਾ ਕੀ ਵੀਰੇ, ਸਿਆਣੇ ਬੰਦਿਆਂ ਦੇ ਪਹਿਲਾਂ ਰਿਜ਼ਲਟ ਕੱਢੇ ਹੋਏ ਨੇ ਇਹ।
ਠੀਕ ਹੈ ਗੱਲ। ਤੇ ਆਰਡਰ ਰੱਖੂਗੀ ਸੱਜਣੋ, ਚੰਗਾ ਆਰਡਰ ਬਣਾਊਗੀ, ਖੁੱਲੇ ਲੇਵੇ ਦੀ ਬਣੂ। ਬਾਕੀ ਤੁਹਾਨੂੰ ਇਹਦਾ ਤੋਰਾ ਵੀ ਦੱਸਦਾ।
ਬਾਕੀ ਥੋੜਾ ਥੋੜਾ ਇਹਦੇ ਚ ਐ ਮੰਨੋ ਵੀ ਗਰਲੈਂਡੋ ਦਾ ਕ੍ਰਾਸ ਪੈਂਦਾ ਹੈਗਾ, ਲੇਵੇ ਤੋਂ ਲਾ ਲਓ ਵੀ ਮੂੰਹ ਤੋਂ ਲਾ ਲਓ, ਆਪਾਂ ਚੰਗੀ ਤਰ੍ਹਾਂ ਦੇਖ ਲਓ।
ਠੀਕ ਹੈ ਗੱਲ,
ਆਪਾਂ ਇਹਨੂੰ ਇਹ ਨਹੀਂ ਕਹਿੰਦੇ ਵੀ ਗਰਲੈਂਡੋ ਆ, ਐ ਮੰਨੋ ਵੀ ਕ੍ਰਾਸ ਕਹਿ ਸਕਦੇ ਇਹਨੂੰ।
ਠੀਕ ਹੈ ਗੱਲ। ਕ੍ਰੋਸ ਕਹਿ ਸਕਦੇ ਹਾਂ ਆ, ਥੋੜਾ ਬੜਾ ਕ੍ਰੋਸ ਕਹਿ ਸਕਦੇ ਆ, ਪਰ ਬੱਚੀ ਚੰਗੀ ਆ, ਚਵਾਈ ਦੀ ਸੌ ਦੀ ਸੌ ਹੋਊਗੀ ਜਿਹੜੇ ਹਿਸਾਬ ਨਾਲ ਇਹਦੇ ਥਣ ਦਾ ਸਾਈਜ਼ ਲੱਗਿਆ। ਤੇ ਆਰਡਰ ਆ ਗਿਆ ਬਿਲਕੁਲ ਨਾਲ ਲੱਗਮਾ।
ਟੌਪਰ ਆ ਬਈ ਯਾਰ।
ਇਹਦੇ ਜੱਗੀ ਪੈਸੇ?
ਕੋਈ ਵੀ ਵੀਰ ਆਪਾਂ ਤੋਂ ਵਹਿੜ ਮੰਗਾਉਣੀ ਚਾਹੁੰਦਾ ਗੱਭਣ, ਆਪਣੀ ਥਣਾਂ ਦੀ ਫੁੱਲ ਗਾਰੰਟੀ ਹੋਊਗੀ।
ਹਾਂਜੀ, ਪੈਸੇ
ਪਝੱਤਰ ਹਜ਼ਾਰ ਰੁਪਈਆ ਬਾਈ ਜੀ।
ਇਹਦਾ ਵੀ?
ਹਾਂਜੀ।
ਲੈ ਜੱਗੀ ਕਹਿੰਦਾ ਇਹ ਵੀ ਪਚੱਤਰ ਦੀ ਦੇ ਦਾਂਗੇ। ਮੈਨੂੰ ਐ ਤੇ ਮਹਾ ਕਿਤੇ ਇਹਦਾ ਕਿਤੇ ਅੱਸੀ ਉੱਸੀ ਨਾ ਮੰਗ ਲੇ।
ਜੇ ਕਈ ਵਾਰ ਕੋਈ ਵੀ ਵੀਰ ਜਦੋਂ ਆਪਾਂ ਤੋਂ ਮਾਲ ਖਰੀਦ ਕਰਦਾ, ਉਹ ਆਪਾਂ ਤਾਂ ਇਹ ਗੱਲ ਕਹਿੰਦੇ ਆ ਵੀ ਆਪਾਂ ਸਾਨੂੰ ਪੰਜ ਚਾਰ ਹਜ਼ਾਰ ਦਸ ਹਜ਼ਾਰ ਰੁਪਈਆ ਬਿਆਨਾ ਪਾ ਕੇ ਗਾਵਾਂ ਸਾਡੇ ਕੋਲੇ ਆ ਕੇ ਪਾਸ ਕਰਕੇ ਲੈ ਕੇ ਜਾਓ, ਸਾਡੀ ਚਾਹੇ ਜ਼ਿੰਮੇਵਾਰੀ ਤੇ ਜਮਾ ਨਾ ਮੰਗਾਓ,
ਹਾਂਜੀ, ਠੀਕ ਹੈ, ਠੀਕ ਆ ਗੱਲ, ਠੀਕ ਆ ਗੱਲ ਵੀ ਨੇੜੇ ਆ ਕੇ ਚੈੱਕ ਕਰਕੇ ਲੈ ਜਾਓ।
ਨੇੜੇ ਆ ਕੇ ਚੈੱਕ ਕਰਕੇ ਲੈ ਕੇ ਜਾਓ।
ਤੋਰ ਚੋਬਰਾ ਖੋਲ ਕੇ ਆ
ਬੋਡੀ weight ਕੱਦ ਘਾਟ ਤੁਸੀਂ ਵੀਡੀਓ 'ਚੋਂ ਦੇਖ ਲੈਂਦੇ ਹੋ, ਜਿਹੜੀ ਥਣਾਂ ਦੀ ਗੱਲ ਆ ਉਹ ਆਪਣੀ ਗਾਰੰਟੀ ਹੋਊਗੀ।
ਤੇ ਬਾਕੀ ਵੀਡੀਓ 'ਚ ਆਪਾਂ ਨਾਲ ਖੜ ਕੇ ਵੀ ਦਿਖਾ ਦੇਣੇ ਨੇ ਤੁਹਾਨੂੰ। ਠੀਕ ਆ ਜੀ, ਘੁਮਾ ਇੱਧਰ ਬਾਈ। ਇਹਦਾ ਕਿਹੜਾ ਸੂਆ ਜੱਗੀ?
ਸੂਆ ਦੂਜਾ ਬਾਈ ਜੀ,
ਇਹਦਾ ਕੀ ਰਿਕਾਰਡ ਹੈ?
ਇਹਦਾ ਬਾਈ ਜੀ ਅਠਾਰਾਂ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ, ਦੰਦਾਂ ਦੀ ਪੂਰੀ ਹੈਗੀ।
ਠੀਕ ਹੈ ਜੀ, ਠੀਕ ਹੈ ਜੀ। ਦਿਨ ਕਿੰਨੇ ਪੈਂਡਿੰਗ ਨੇ ਇਹਦੇ?
ਦਿਨ ਬਾਈ ਜੀ ਦਸ ਲੈ ਜੂਗੀ, ਹਫਤਾ ਦਾ ਮਤਲਬ ਖੁੱਲਾ ਹੀ ਲੈ ਜੂਗੀ। ਬੱਚੀ ਬਾਹਲੀ ਪੋਲੀ ਪਾਲੀ ਪਈ ਆ, ਕੁਆਲਿਟੀ ਇੰਨੀ ਕੁ ਟੌਪ ਦੀ ਆ ਇਹਦੀ।
ਘੁਮਾ ਲਿਆ ਬਾਈ, ਬੋਝ ਕੇ ਬੋਝ ਕੇ ਬੋਝ ਕੇ ਲਿਆ,
ਹੌਲੀ ਪੁੱਤ ਹੌਲੀ
ਨੇੜਿਓਂ ਫੜ ਲਾ ਬਚਿੱਤਰਾ, ਜ਼ੋਰ ਬਹੁਤ ਨੇ ਤੇਰੇ ਚ, ਤੈਨੂੰ ਖਿੱਚ ਕੇ ਕਿਵੇਂ ਲੈ ਗਈ ਇਹ। ਦਿਨ ਕਿੰਨੇ ਦੱਸਿਆ ਬਾਈ ਦੇ?
ਬਾਈ, ਇਹਦੇ ਹਫਤੇ ਤੋਂ ਐ ਮੈਨੂੰ ਵੀ ਦੋ ਦਿਨ ਉੱਤੇ ਵੀ ਲੈ ਸਕਦੇ ਨੇ, ਹਫਤਾ ਤਾਂ ਪੱਕਾ ਹੀ ਪਿਆ ਜਮਾ ਗਾਰੰਟੀ ਦਾ।
ਠੀਕ ਹੈ ਗੱਲ। ਇਹਦੇ ਪੈਸੇ ਕਿੰਨੇ ਲਵਾਂਗੇ ਆਪਾਂ?
ਇਹਦਾ ਬਾਈ ਜੀ ਪੈਂਹਠ ਹਜ਼ਾਰ ਰੁਪਇਆ ਲੈ ਲਾਂਗੇ ਫਿਕਸ ਜਾਂ ਪ੍ਰਾਈਜ਼ ਹੈ, ਬਸ ਹਜ਼ਾਰ ਦੋ ਹਜ਼ਾਰ ਰੁਪਏ ਦੀ ਛੋੜ ਹੀ ਹੋਊਗੀ।
ਫਿਕਸ ਜਾਂ? ਠੀਕ ਆ ਗੱਲ। ਤੇ ਇਹ ਮਿਲੂਗੀ ਸੱਜਣੋਂ ਪੈਂਹਠ ਹਜ਼ਾਰ ਦੀ, ਹਜ਼ਾਰ ਦੋ ਹਜ਼ਾਰ ਵਾਲਾ ਮਾਨ ਤਾਨ ਦੇ, ਇਹਦੇ ਵੱਡਾ ਰਿਸਕ ਨਹੀਂ ਹੈਗਾ।
ਇਹ ਮਤਲਬ ਉਹ ਚੀਜ਼ਾਂ ਨਹੀਂ ਹੈਗੀਆਂ ਵੀ ਐਵੇਂ ਕਈ ਯਾਰ ਵੀਰ ਹੁੰਦੇ ਆ ਵਿੱਚ ਜਿਹੜੇ ਅੱਠ ਕਿਲੋ ਵਾਲੀ ਨੂੰ ਕਹੀ ਜਾਂਦੇ ਆ ਵੀ ਅਠਾਰਾਂ ਕਿਲੋ ਦੇਊਗੀ, ਇਹ ਦੇਊਗੀ।
ਤੇ ਆ ਗਈ ਬਿਲਕੁਲ ਠੰਡੀ ਸੀਲ, ਗਰਮ ਗਰਮ ਤਾਂ ਨਹੀਂ। ਠੀਕ ਆ ਗੱਲ, ਠੀਕ ਆ ਗੱਲ। ਤੇ ਭਰੂਗੀ ਆਰਡਰ ਜਦੋਂ ਮੌਕੇ ਤੇ ਤਿਆਰ ਹੋਊਗੀ ਦੱਸੂਗੀ।
ਮੈਂ ਕਿਹਾ ਐ ਬਣੂਗੀ ਯਾਰ ਟੌਪ ਕਲਾਸ। ਪਿੰਡਾ ਦੇਖ ਲੈ ਤੇ ਕਿਹੜਾ ਲੱਗਿਆ ਲੈ।
ਠੀਕ ਹੈ ਗੱਲ। ਸਲੀਣੀ। ਤੇ ਹੁਣ ਆ ਜਾ ਗਾਂ ਵਾਲੇ ਨੰਬਰ ਤੇ, ਇਹ ਤੇ ਵੀ ਮਾਰ ਦੇ ਗਹਿਰੀ ਕੈਮਰਾ, ਥਣ ਲੇਵਾ ਦਿਖਾ ਦਿਆ ਕਰ ਪਹਿਲਾਂ ਸਮਾਰ ਕੇ। ਧੋਰ ਚੋਬਰਾ ਖੋਲ ਕੇ। ਸੂਆ ਕਿਹੜਾ ਇਹਦਾ?
ਸੂਆ ਦੂਜਾ ਬਾਈ ਜੀ,
ਕਿੰਨੇ ਦਿਨ ਕੱਢੂ?
ਬਸ ਦੇਣਾ ਹੀ ਪੰਜ ਤੋਂ ਸੱਤ ਸਾਰੀਆਂ ਦੇ ਰਹਿੰਦੇ ਵੀਰੇ ਹਫਤੇ ਦੇ ਲਵੇ ਲਵੇ।
ਹਫਤੇ ਦੇ ਏੜ ਗੇੜਾ।
ਹਾਂ
ਗੱਬੜੀਆਂ ਦਾ ਤੁਹਾਨੂੰ ਦੋ ਤਿੰਨ ਫਾਇਦੇ ਦੱਸਦਾ ਨਾ, ਇੱਕ ਤਾਂ ਤੁਹਾਡੇ ਸਾਹਮਣੇ ਸੂਪਾਂ ਦੀ ਆ, ਬੱਚੇ ਬੁੱਚੇ ਲੱਗੇ ਦਾ ਖਤਰਾ ਨਹੀਂ ਰਹਿੰਦਾ, ਤੇ ਇੱਕ ਬਾਈ ਜੇਰ ਜੱਪੇ ਵਾਲਾ ਫਾਈਨਲ ਹੋ ਜਾਂਦਾ, ਆਪਣੀ ਅੱਖਾਂ ਸਾਹਮਣੇ ਜੇਰ ਪੈ ਜਾਂਦੀ ਆ ਕੇ।
ਇਹ ਬਾਈ ਆਪਣਾ ਗੱਬਣਾ ਗਾਵਾਂ ਲਿਆਉਣ ਦਾ ਮਕਸਦ ਹੀ ਇਹ ਹੁੰਦਾਗਾ ਕਿ ਕੋਈ ਵੀ ਵੀਰ ਨੂੰ ਵਹਿਮ ਨਹੀਂ ਰਹਿੰਦਾ ਹੈਗਾ।
ਠੀਕ ਹੈ,
ਕਈ ਬਾਈ ਕਹਿੰਦੇ ਆ ਵੀ ਯਾਰ ਸੂਈਆਂ ਵੀ ਆ, ਲੋਕ ਟੀਕੇ ਲਾਉਂਦੇ ਆ, ਹੋਰ ਲਾਉਂਦੇ ਆ, ਮਤਲਬ ਉਹ ਚੀਜ਼ਾਂ ਦਾ ਵਹਿਮ ਚੱਕਿਆ ਜਾਂਦਾ ਗੱਬਣਾ ਚੋਂ।
ਠੀਕ ਹੈ ਗੱਲ। ਹਾਂ, ਆਪਣੇ ਅੱਖਾਂ ਸਾਹਮਣੇ ਸੂੰਦੀ ਆ ਕੇ ਹਨਾ।
ਹਾਂ, ਇਹਨੇ ਜੋ ਬਣਾਉਣਾ, ਜਿੰਨਾ ਲੇਵਾ ਬਣਾਊਗੀ ਉਨੀ ਅੱਖਾਂ ਆਪਣੀ ਅੱਖਾਂ ਦੇ ਸਾਹਮਣੇ ਬਣਾਊਗੀ ਇਹ।
ਠੀਕ ਹੈ ਗੱਲ। ਆਰਡਰ ਇਹ ਵੀ ਫਿਕਸ ਜਿਹੀ ਰੱਖੂਗੀ ਹਨਾ ਨਾਲ ਲੱਗਵਾ।
ਬਾਈ ਸਾਰੀਆਂ ਬਹਿਣਾ ਪੂਰੀਆਂ ਟੌਪ ਕਲਾਸ ਨੇ ਆਪਣੇ ਕੋਲ, ਬਾਕੀ ਆਪਾਂ ਕੱਲੀ ਕੱਲੀ ਵੱਛੀ ਚੁਣ ਕੇ ਲੈਨੇ ਆ।
ਇਹਦੇ ਜੱਗੀ ਪੈਸੇ, ਇਹਦੇ ਪੈਸੇ
ਪੈਸੇ ਬਾਈ ਜੀ ਇਹਦਾ ਸੱਠ ਹਜ਼ਾਰ ਰੁਪਇਆ ਲੈ ਲਾਂਗੇ ਪੂਰਾ ਜੀ, ਮਾਨਤਾਨ ਕਰ ਦਿਆਂਗੇ ਹਜ਼ਾਰ ਖੰਡ ਬਸ ਕੋਈ ਆਏ ਵੀਰ ਦਾ।
ਪੂਰਾ ਮਾਨਤਾਨ ਕੋਈ। ਠੀਕ ਹੈ ਗੱਲ। ਤੇ ਹੁਣ ਮਾਰਦੇ ਕਰੀ ਇਧਰਲੇ ਬੰਨੇ ਕੈਮਰਾ, ਉਸ ਤੋਂ ਬਾਅਦ ਸੂਈਆਂ ਹੋਈਆਂ ਕਿ ਨਹੀਂ ਲੈ ਕੇ ਚੱਲੂਗਾ। ਇਹਦਾ ਕੱਦ ਆ ਗਿਆ ਜਿਵੇਂ ਜਰਸੀ ਦਾ ਹੁੰਦਾ।
ਜਰਸੀ ਆ ਬਾਈ, ਐ ਮੰਨ ਵੀ ਇਹਨੂੰ ਆਪਾਂ ਸੱਤਰ ਪਰਸੈਂਟ ਜਰਸੀ ਕਹਿ ਸਕਦੇ ਆਂਗੇ, ਵੀਹ ਤੀਹ ਪਰਸੈਂਟ ਇਹਦੇ ਚ ਸਾਹੀਵਾਲ ਦਾ ਕ੍ਰਾਸ ਆ।
ਹਾਂ ਠੀਕ ਹੈ ਗੱਲ, ਵੀਹ ਤੀਹ ਪਰਸੈਂਟ ਕ੍ਰਾਸ ਆ ਗਈ। ਠੀਕ ਹੈ ਗੱਲ। ਆ ਲੈ ਚੱਲ ਬਾਈ, ਆਰਡਰ ਸੋਹਣਾ ਬਣਾਊਗੀ ਵੈਸੇ।
ਬਾਕੀ ਆਰਡਰ ਬਹੁਤ ਸੋਹਣਾ ਬਣਾਊਗੀ ਵੀਰੇ ਯਾਰ।
ਸੂਆ ਕਿਹੜਾ ਇਹਦਾ?
ਸੂਆ ਦੂਜਾ, ਬਸ ਇਹ ਵੀ ਲੈ ਜੂਗੀ ਤਿੰਨ ਚਾਰ ਕੁ ਦਿਨ, ਮੈਨੂੰ ਲੱਗਦਾ ਪੰਜ ਲੈ ਜੇ, ਪੰਜ ਹੀ ਲੈ ਜੇ।
ਕਿੰਨੇ ਦਿਨ ਪੈਂਡਿੰਗ ਨੇ? ਠੀਕ ਹੈ ਗੱਲ। ਇਹਦਾ ਦੁੱਧ ਕਿੰਨਾ ਕੁ ਦੱਸਿਆ?
ਪੰਦਰਾਂ ਕਿਲੋ ਤੋਂ ਦੱਸਿਆ ਮਾਲਕ ਨੇ, ਐ ਮੰਨੋ ਵੀ ਸੋਲਾਂ ਸਤਾਰਾਂ ਕਿਲੋ ਤੋਂ ਦੇ ਦੂਗੀ।
ਠੀਕ ਹੈ ਗੱਲ। ਠੀਕ ਹੈ ਗੱਲ। ਇਹਦਾ ਰੇਟ ਜੱਗੀ?
ਰੇਟ ਇਹਦਾ ਬਾਈ ਜੀ ਸਤਵੰਜਾ ਹਜ਼ਾਰ ਰੁਪਇਆ ਲੈ ਲਾਂਗੇ।
ਸਿਰਫ ਇਹਦਾ ਬਾਈ ਕਹਿੰਦਾ ਲੈ ਲਾਂਗੇ ਸਤਵੰਜਾ। ਬਾਕੀ ਤੋਰਾ ਤੂਰਾ ਦੱਸਦਾ ਬੱਚੀ ਦਾ ਵੀ ਚੰਗੀ ਤਿਆਰ ਹੋਊਗੀ ਥੱਲਿਓਂ।
ਟੌਪ ਕਲਾਸ ਆ ਯਾਰ ਪੂਰੀ ਬਾਈ ਜਿੰਨੀਆਂ ਹੈਗੀਆਂ। ਆਪਾਂ ਤਾਂ ਐ ਮੰਨੋ ਉਹੀ ਗੱਲ ਆਪਾਂ ਬਾਰ-ਬਾਰ ਕਹਿੰਦੇ ਆ ਵੀ ਹਰ ਇੱਕ ਵੀਰ ਨੇ ਆਪਦੀ ਨਿਰਖ ਪਰਖ ਨਾਲ ਲਿਜਾਣੀਆਂ ਨੇ, ਆਪਣੇ ਕੰਨੀਆਂ ਸੋਨਾ ਲਿਆ ਹੋਇਆ ਸਾਰਾ।
ਠੀਕ ਹੈ ਗੱਲ। ਠੀਕ ਹੈ ਗੱਲ। ਠੀਕ ਹੈ ਗੱਲ। ਤੇ ਆ ਜਾ ਗੈਰੀ, ਹੁਣ ਲੈ ਚੱਲ ਤਾਜ਼ੀਆਂ ਕਨੀ ਕੈਮਰਾ। ਤੇ ਹੁਣ ਤੁਹਾਨੂੰ ਦਿਖਾ ਦਿੰਦੇ ਆ ਸੱਜਣੋ, ਆਪਾਂ ਸੂਈਆਂ ਹੋਈਆਂ ਤਿੰਨ ਵੈੜਾਂ ਦਿਖਾਵਾਂਗੇ।
ਹੋਰ ਵੀ ਖੜੀਆਂ ਬਾਈ ਅੰਦਰ ਬਹਿਣਾ ਖੜੀਆਂ ਨੇ, ਚਲੋ ਆਪਾਂ ਇੰਨੀਆਂ ਕੁ ਦਿਖਾਓ, ਫਿਰ ਵੀਡੀਓ ਬਾਹਲੀ ਲੰਬੀ ਹੋ ਜਾਂਦੀ ਆ।
ਠੀਕ ਹੈ ਗੱਲ। ਹਾਂ ਠੀਕ ਹੈ ਗੱਲ। ਉਹ ਬਾਈ ਨਾਲ ਸੰਪਰਕ ਕਰ ਲਿਓ
ਬਾਕੀ ਜਦੋਂ ਕੋਈ ਵੀਰ ਚੱਲ ਕੇ ਆਉਣਗੇ ਇੱਥੇ ਤਾਂ ਆਪਣੇ ਕੋਲੇ ਬਾਈ ਪੱਚੀ ਬਹਿਣਾ ਹੋਣਗੀਆਂ।
ਸਵੇਰ ਤੱਕ।
ਸਵੇਰੇ ਹੈਗੀਆਂ ਨੇ, ਇਸ ਟਾਈਮ ਤਿਆਰ ਖੜੀਆਂ ਨੇ ਬਾਈ।
ਠੀਕ ਹੈ ਗੱਲ। ਲੈ ਇਹ ਤੇ ਮਾਰ ਗੈਰੀ ਕੈਮਰਾ, ਤੋਰ ਬਾਈ ਐ ਨੂੰ ਗਲੀ ਕਨੀ। ਇਹ ਆ ਗਈ ਐਚ ਐਫ ਦੇ ਵਿੱਚ।
ਬਾਈ ਜੀ ਪਿਓਰ ਚਾਰ ਦੰਦ ਹੈਗੀ, ਸੂਆ ਪਹਿਲਾ, ਮਗਰ ਬੱਚਾ।
ਸੂਆ? ਆਰਡਰ ਜਮਾ ਫਿਕਸ।
ਐ ਮੰਨੋ ਵੀ ਇਹਦੇ ਥੱਲੇ ਬਾਰਾਂ ਤੇਰਾਂ ਕਿਲੋ ਬੌਲੀ ਤਿਆਰ ਆ ਇਸ ਟਾਈਮ ਜਮਾ।
ਕਿੰਨੇ ਦਿਨ ਦੀ ਸੂਈ ਆ ਜੱਗੀ?
ਸੂਈ ਨੂੰ ਹੋ ਗਿਆ ਉਹ ਬਾਈ ਜੀ ਚੌਥਾ ਦਿਨ ਇਹਨੂੰ।
ਚੌਥਾ ਦਿਨ ਆ। ਗੱਡੀ ਕਨੀ ਲੈ ਚੱਲ, ਗੱਡੀ ਕਨੀ ਲੈ ਚੱਲ, ਬਚੱਤਰ ਸਿੰਘ ਤੋਰੇ ਇਹਨੂੰ।
ਇਹਨੂੰ ਜਰਸੀ ਮੰਨ ਕੇ ਲਿਓ ਵੀਰੇ, ਇਹ ਜਰਸੀ ਦੀ ਬੱਚੀ ਆ, ਕਾਫੀ ਕਲਰ ਜਰਸੀ ਆ।
ਠੀਕ ਹੈ ਜੀ। ਠੀਕ ਹੈ ਗੱਲ।
ਇਹ ਤੋਂ ਜਿਹੋ ਜਿਹਾ ਮਰਜ਼ੀ ਬੱਚਾ ਪਾ ਸਕਦੇ ਹੋ, ਐਰ ਸ਼ਹਿਰ ਦਾ ਵੀ ਬੱਚਾ ਪਾ ਸਕਦੇ ਹੋ, ਜਰਸੀ ਦਾ ਵੀ ਪਾ ਸਕਦੇ ਹੋ।
ਕਈ ਕੰਪਨੀਆਂ ਦੇ ਪਾ ਦੂਗੀ।
ਹਾਂ
ਆ ਲੈ ਆ ਲਿਆ, ਘੁਮਾ ਲਿਆ ਇਹਨੂੰ। ਆਰਡਰ ਰੱਖਦੀ ਆ ਬਿਲਕੁਲ ਫਿਕਸ। ਚੋਣ ਚ ਪਾਉਣ ਦੀ ਕਿਵੇਂ ਜੱਗੀ?
ਮੈਂ ਕਿਹਾ ਸੋਹਣਾ ਬਾਈ, ਪੂਰੀ ਟੌਪ ਬੱਚੀ ਆ। ਚਵਾਈ ਚਬੂਈ ਦੀ ਹਰ ਇੱਕ ਚੀਜ਼ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਚੋਣ ਦੀ ਬਾਈ ਕਹਿੰਦਾ। ਠੀਕ ਹੈ ਗੱਲ।
ਬਾਕੀ ਆਪਦੀ ਨਿਰਖ ਪਰਖ ਕਰਕੇ ਲੈ ਕੇ ਜਾਓ, ਆਪਾਂ ਤਾਂ ਵਾਰ-ਵਾਰ ਕਹਿੰਦੇ ਆ,
ਠੀਕ ਹੈ ਗੱਲ। ਵੀ ਆਪਦੀ ਸਮਝ ਨਾਲ ਖਰੀਦੋ ਪਸ਼ੂ।
ਆਪਦੀ ਸਮਝ ਨਾਲ ਖਰੀਦੋ।
ਇਹਦੇ ਪੈਸੇ ਕਿੰਨੇ ਲਵੇਂਗਾ?
ਪੈਸੇ ਬਾਈ ਜੀ ਇਹਦਾ ਪਚਵੰਜਾ ਹਜ਼ਾਰ ਰੁਪਇਆ ਲੈ ਲਾਂਗੇ।
ਸਿਰਫ? ਲੈ ਇਹਦਾ ਬਾਈ ਕਹਿੰਦਾ ਲਵਾਂਗੇ ਪਚਵੰਜਾ। ਆਰਡਰ ਰੱਖਦੀ ਆ ਜਮਾ ਫਿਕਸ ਜਾ, ਆਰਡਰ ਬਿਲਕੁਲ ਫਿਕਸ ਆ ਗਿਆ।
ਇਹਨਾਂ ਨੂੰ ਕੋਈ ਬਾਜ਼ਾਰ ਨਹੀਂ ਲੱਗਿਆ ਵੀਰੇ, ਇਹ ਚੂਈਆਂ ਹੋਈਆਂ ਬੱਚੀਆਂ ਨੇ।
ਠੀਕ ਹੈ ਗੱਲ। ਠੀਕ ਹੈ ਗੱਲ। ਤੇ ਹੁਣ ਮਾਰ ਦੇਗਾ ਰੀ ਆ ਦੋ ਨੰਬਰ ਵਾਲੀ ਤੇ। ਇਹ ਮੇਰਾ ਖਿਆਲ ਆ ਸਾਹੀਵਾਲ ਚ ਆ ਗਈ ਕ੍ਰਾਸ ਜੀ, ਹੈ ਨਾ?
ਬਸ ਬਾਈ ਐ ਮੰਨੋ ਵੀ ਇਹ ਆਮ ਕ੍ਰਾਸ ਗਾਂ ਗੀ, ਜਿਹਨੂੰ ਆਪਾਂ ਐਚ ਐਫ ਤੇ ਸਾਹੀਵਾਲ ਦਾ ਕ੍ਰਾਸ ਕਹਿ ਸਕਦੇ ਆ।
ਠੀਕ ਹੈ ਗੱਲ। ਲੈ ਚੱਲ ਇਹਨੂੰ। ਇਹਦਾ ਸੂਆ ਕਿਹੜਾ ਜੱਗੀ?
ਦੁੱਧ ਦੀ ਕੁਆਲਿਟੀ ਪੂਰੀ ਟੌਪ ਆ। ਇਹਦੇ ਥੱਲੇ ਤੇਰਾਂ ਚੌਦਾਂ ਕਿਲੋ ਬੋਲੀ ਤਿਆਰ ਆ ਇਸ ਟਾਈਮ, ਤੇਰਾਂ ਕਿਲੋ।
ਕਿੰਨੇ ਦਿਨ ਦੀ ਸੂਈ ਆ?
ਸੂਈ ਬਾਈ ਜੀ ਇਹਨੂੰ ਤੀਜਾ ਦਿਨ, ਬੱਚਾ
ਬੱਚਾ ਕੀ ਆ ਨਾਲ? ਨਾਲ ਬੱਚਾ। ਤੀਜਾ ਦਿਨ ਸੂਈ ਨੂੰ, ਤੇਰਾਂ ਕਿਲੋ ਬੌਲੀ, ਛੇ ਸੱਤ ਜ਼ੀਰੋ ਵਾਲੀ ਤਿਆਰ।
ਜਮਾ ਤਿਆਰ ਆ ਇਹਦੇ ਥੱਲੇ। ਹਾਂ
ਮੱਝਾਂ ਵਰਗਾ ਦੁੱਧ ਹੀ ਹੋਊਗਾ ਇਹਦਾ।
ਮੈਂ ਕਿਹਾ ਮੱਝਾਂ ਵਰਗਾ ਵੀਰੇ, ਜਮਾ ਮੱਝਾਂ ਵਰਗਾ ਪੂਰਾ।
ਘੁਮਾ ਲਾ, ਘੁਮਾ ਲਾ ਬਾਈ, ਇੱਥੋਂ ਘੁਮਾ ਲਾ ਥੋੜਾ, ਪੁਲੀ ਤੋਂ ਡਰਦੀਆਂ ਨੇ ਉਹ, ਸਰੀਆ ਨਾ ਪੈ ਜੇ ਨਾ ਪੈਰ ਚ, ਉਹਦੇ ਕਰਕੇ ਥੋੜਾ ਘਬਰਾਉਂਦੀਆਂ। ਲੈ ਆ ਇੱਥੋਂ।
ਹੌਲੀ ਪੁੱਤ, ਹੌਲੀ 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 ਹੌਲੀ, ਬੱਚੇ ਤੇ ਜਾਊਗੀ, ਬੱਚੇ ਤੇ ਕੋਈ।
ਹੌਲੀ ਹੌਲੀ। ਕੱਦ ਆ ਗਿਆ ਫੁੱਲ ਵੱਡਾ ਤੇ ਆ ਗਈ ਕ੍ਰੋਸ ਅੰਗ ਦੇ ਵਿੱਚ। ਇਹਦੇ ਜੱਗੀ ਪੈਸੇ ਕਿੰਨੇ ਲਵਾਂਗੇ ਆਪਾਂ?
ਇਹਦਾ ਬਾਹਠ ਹਜ਼ਾਰ ਰੁਪਇਆ ਜੀ।
ਕਿੰਨਾ ਦੁੱਧ ਪਾ ਸਕਦੇ ਆ ਪੀਕ ਲੈਵਲ?
ਦੁੱਧ ਬਾਈ ਜੀ ਅਠਾਰਾਂ ਉੱਨੀ ਕਿਲੋ ਪਾ ਦੂਗੀ ਜੇ ਚੰਗੀ ਕੇਅਰ ਕਰਨ ਵਾਲਾ ਵੀਰ ਹੋਇਆ, ਸਾਂਭਣ ਵਾਲਾ ਹੋਇਆ।
ਠੀਕ ਆ ਗੱਲ।
ਜੇ ਮੇਰੇ ਵਰਗਾ ਐ ਲੱਕੜ ਦੀ ਖੋਲਣੀ ਤੇ ਧੁੱਪੇ ਬੰਨਣ ਵਾਲਾ ਹੀ ਹੋਇਆ, ਫਿਰ ਕਿਲੋ ਵੀ ਨਹੀਂ ਦਿੰਦੀ।
ਹੈ, ਠੀਕ ਆ ਗੱਲ।
ਨਹੀਂ ਗੱਲ ਠੀਕ ਆ, ਜੇ ਸਾਂਭਣ ਵਾਲਾ ਹੋਇਆ ਤਾਂ ਵੀਹ ਕਿਲੋ ਵੀ ਪਾ ਦੂਗੀ।
ਤੋਰ ਅਗਲੇ ਨੰਬਰ ਵਾਲੀ। ਠੀਕ ਹੈ ਗੱਲ। ਤੇ ਹੁਣ ਤੋਰ ਅਗਲੇ ਨੰਬਰ ਵਾਲੀ। ਇਹ ਪੈਂਦੀ ਹੈ ਐਚ ਐਫ ਕੰਪਨੀ ਕ੍ਰਾਸ ਚ, ਹਨਾ? ਇਹਦਾ ਸੂਆ ਜੱਗੀ?
ਸੂਆ ਬਾਈ ਜੀ ਇਹਦਾ ਦੂਜਾ ਦਾ।
ਕਿੰਨੇ ਦਿਨ ਦੀ ਸੂਈ ਹੈ?
ਆਪਣੇ ਕੋਲ ਇਹ ਸੂਈ ਸਵਾਈ ਆਈ ਹੈਗਾ।
ਠੀਕ ਹੈ ਜੀ।
ਇਹਨੂੰ ਆਪਦੀ ਨਿਰਖ ਪਰਖ ਕਰਕੇ ਲਿਜਾ ਸਕਦੇ ਹਾਂ ਆਪਾਂ, ਇਹਦੀ ਗਾਰੰਟੀ ਕੋਈ ਨਹੀਂ ਦੇ ਸਕਦੇ ਵੀ ਇਹ ਕਿੰਨਾ ਦੁੱਧ ਕੱਢੂਗੀ, ਹਨਾ।
ਕਿਵੇਂ? ਠੀਕ ਹੈ। ਹੁਣ ਕਿੰਨਾ?
ਹੁਣ ਇਹਦੇ ਥੱਲੇ ਬਾਰਾਂ ਕਿਲੋ ਬੋਲੀ ਤਿਆਰ ਹੋਊਗੀ,
ਠੀਕ ਹੈ ਗੱਲ। ਕਿੰਨੇ ਕੁ ਦਿਨ ਦੀ ਸੂਈ ਹੈ?
ਸੂਈ ਹੋਊਗੀ ਇਹ ਚਾਰ ਕੁ ਦਿਨਾਂ ਦੀ ਬਾਈ।
ਠੀਕ ਹੈ ਗੱਲ। ਬਾਰਾਂ ਕਿਲੋ ਇਹਦੇ ਕੋਲੇ ਹਾਜ਼ਰ।
ਹਾਂ, ਬੱਚਾ ਬਾਈ ਜੀ।
ਬੱਚਾ ਕੀ ਆ ਨਾਲ? ਨਾਲ ਆ ਗਿਆ ਬੱਚਾ, ਦੁੱਧ ਆ ਗਿਆ ਬਾਰਾਂ ਕਿਲੋ। ਲੈ ਆ ਬਾਈ ਇੱਥੋਂ। ਤੇ ਪ੍ਰਿੰਟ ਪ੍ਰਿੰਟ ਸੋਹਣਾ ਹਨਾ?
ਮੈਂ ਕਿਹਾ ਪੂਰਾ ਟੌਪ ਕਲਾਸ ਆ ਬਾਈ।
ਹਾਂ, ਬਿਊਟੀ ਵਾਲੇ ਪੱਖ 'ਚ ਆ ਗਈ।
ਮੂੰਹ ਮਾਂ ਤਾਂ ਤੂੰ ਐਂ ਦਿਖਾ ਦੇ ਵੀ ਕੌਲੀ 'ਚ ਪਾਣੀ ਪਿਆ ਦੇ ਜਾਏ ਅਗਲਾ।
ਠੀਕ ਹੈ ਗੱਲ। ਆ ਬੋਚ ਕੇ ਲੈ ਚੱਲ, ਹੌਲੀ ਹੌਲੀ ਬੋਚ ਕੇ ਲੈ ਚੱਲ ਬੱਚੇ ਦੇ। ਇਹਦੇ ਜੱਗੀ ਪੈਸੇ ਕਿੰਨੇ ਲਵਾਂਗੇ ਆਪਾਂ?
ਪੈਸੇ ਬਾਈ ਜੀ ਇਹਦਾ ਪੰਜਾਹ ਹਜ਼ਾਰ ਰੁਪਇਆ ਲੈ ਲਾਂਗੇ ਫਿਰ।
ਸਿਰਫ ਘਟਾਤਾ ਰੇਟ ਇਹਦਾ,
ਰੇਟ ਬਾਈ ਕਈ ਵੀਰਾਂ ਦੀ ਡਿਮਾਂਡ ਸੀ ਯਾਰ ਵੀ ਆ ਪਿਛਲੀ ਵੀਡੀਓ 'ਚ ਵੀ ਬਾਈ ਯਾਰ ਵਹਿੜਾਂ ਤੇਰੀਆਂ ਬਹੁਤ ਚੰਗੀਆਂ ਸੀ, ਪਰ ਸਾਡਾ ਬਜਟ ਨਹੀਂ ਹੈਗਾ।
ਛੋਟੇ ਰੇਟ। ਠੀਕ ਹੈ ਗੱਲ।
ਤਾਂ ਕਰਕੇ ਜਿਹੜਾ ਸੱਤਰ ਪਝੱਤਰ ਪੰਜਾਹ ਵਾਲਾ ਬਜਟ ਆ, ਇਹ ਹਰ ਇੱਕ ਵੀਰ ਦੇ ਸਮਝ 'ਚ ਆ ਜਾਂਦੀ ਹੈ ਕਹਾਣੀ, ਹਿਸਾਬ 'ਚ ਆ ਜਾਂਦਾ ਕੰਮ।
ਠੀਕ ਹੈ, ਸਮਝ ਚ ਆ ਜਾਂਦੇ ਤੇ ਖਰੀਦਣ ਵਾਲਾ ਬੰਦਾ।
ਹਾਂ, ਕਿਉਂਕਿ ਆਪਾਂ ਤਾਂ ਕਰਕੇ ਹਰ ਇੱਕ ਆਪਾਂ ਤਾਂ ਯਾਰ ਐ ਮੰਨ ਵੀ ਭਾਈਆਂ ਵਾਲੀ ਸਾਂਝ ਪਾ ਕੇ ਰਾਜੀ ਹਰ ਇੱਕ ਬਾਈ ਨਾਲ।
ਠੀਕ ਹੈ ਗੱਲ ਹੈ। ਬੋਲ ਨੰਬਰ ਤੇਰਾ ਫਿਰ।
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ, ਪਿੰਡ ਬਰਨਾਲਾ ਗਾ, ਸ਼ਹਿਰ ਆਪਣਾ ਬਰਨਾਲਾ ਗਾ, ਧੂਰੀ ਰੋਡ ਤੇ ਆਪਣਾ ਘਰ ਆ।
ਅਠਾਨਵੇਂ, ਸੇਖਾ ਰੋਡ, ਸੇਖਾ ਰੋਡ ਤੇ।
ਹਾਂ ਹਾਂ, ਜਿਹੜਾ ਸੇਖਾ ਸੇਖਾ ਧੂਰੀ ਨੂੰ ਹੀ ਜਾਂਦਾ ਬਾਈ ਜੀ ਉਹ।
ਠੀਕ ਹੈ ਜੀ।
ਉਦੋਂ ਗਾਹਾਂ ਰੰਗੀ ਵਾਲਾ ਰੋਡ ਸੇਖੇ ਵਾਲਾ, ਜਿਹਨੂੰ ਮਰਜ਼ੀ ਪੁੱਛ ਲਓ, ਐਵੇਂ ਧੂਰੀ ਨੂੰ ਵੀ ਕਈ ਰੋਡ ਜਾਂਦੇ ਆ।
ਗੁਰੂ ਰਾਮਦਾਸ ਨਗਰ ਆ ਗਿਆ।
ਗੁਰੂ ਰਾਮਦਾਸ ਨਗਰ ਆ, ਨੇੜੇ ਆਪਣੇ ਪਿੰਡ ਦੇ ਜਮਾ ਗਊਸ਼ਾਲਾ।
ਬਾਕੀ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ। ਵੀਡੀਓ ਬਣਾ ਰਿਹਾ ਤਿੰਨ ਤਰੀਕ ਨੂੰ, ਤਿੰਨ ਚਾਰ ਵਜੇ ਦਾ ਸਮਾਂ, ਤੇ ਚਾਰ ਨੂੰ ਸਵੇਰੇ ਸੱਤ ਵਜੇ ਅਪਲੋਡ ਕਰ ਦੂੰਗਾ। ਗਾਵਾਂ ਵੀਹ ਤੋਂ ਬਾਈ ਮਿਲਣਗੀਆਂ ਬਾਈ ਕੋਲੇ। ਰੇਟ ਹੋਣਗੇ ਪੰਜਾਹ ਹਜ਼ਾਰ ਤੋਂ ਲਾ ਕੇ ਸੱਤਰ ਅੱਸੀ ਤੱਕ। ਤੇ ਬਾਕੀ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ ਕਮੈਂਟ ਕਰਕੇ ਦੱਸਿਓ, ਤੇ ਰੇਟ ਕਿੱਦਾਂ ਦੇ ਲੱਗੇ।
ਬਾਕੀ ਬਾਈ ਯਾਰ ਤੇ ਹੋਰ ਆ ਗੱਲ, ਤੇਰੀ ਵੀਡੀਓ ਨੂੰ ਲੋਕ ਪਿਆਰ ਬਹੁਤ ਦਿੰਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂਜੀ, ਠੀਕ ਹੈ ਗੱਲ।
ਜਦੋਂ ਤੂੰ ਵੀਡੀਓ ਪਾ ਕੇ ਜਾਂਦਾ, ਮਾਲ ਆਪਣਾ ਚਾਰ ਪੰਜ ਘੰਟਿਆਂ 'ਚ ਹੀ ਸੇਲ ਹੋ ਜਾਂਦਾ।
ਠੀਕ ਆ, ਠੀਕ ਹੈ ਗੱਲ,
ਜੇ ਕੋਈ ਇੱਕ ਦੋ ਰਹਿ ਜਾਣ ਤਾਂ ਦੂਜੇ ਦਿਨ ਹੋ ਜਾਂਦੀ ਹੈ।
ਠੀਕ ਹੈ ਗੱਲ,
ਤਕਰੀਬਨ ਐ ਮੰਨ ਵੀ ਆਪਣਾ ਮਾਲ ਦੂਜੇ ਦਿਨ ਸੇਲ ਹੋ ਜਾਂਦਾ ਹੈਗਾ।
ਠੀਕ ਹੈ ਗੱਲ। ਤੇ ਬਾਕੀ ਰੇਟ ਵੀ ਆਪਣਾ ਹਰੇਕ ਸੱਜਣ ਦੀ ਪਹੁੰਚ ਵਾਲਾ,
ਹਾਂ, ਪਹੁੰਚ ਵਾਲਾ ਵੀਰੇ ਯਾਰ, ਇਹ ਨਹੀਂ ਹੈਗਾ। ਬਾਕੀ ਜੋ ਵੀ ਵਹਿੜ ਆਪਾਂ ਤੋਂ ਮੰਗਾਊਗਾ, ਆਪਣੀ ਥਣ ਲੇਵੇ ਦੀ ਫੁੱਲ ਗਾਰੰਟੀ ਹੋਊਗੀ।
ਜਿਹੜੀ ਆਨਲਾਈਨ ਭੇਜਾਂਗੇ।
ਆਨਲਾਈਨ ਜਿਹੜੀ ਭੇਜਾਂਗੇ ਆਪਾਂ, ਜਿਹੜਾ ਵੀਰ ਇੱਥੇ ਆਊਗਾ ਉਹਨੇ ਤਾਂ ਆਪਦੀ ਪਾਸ ਕਰਕੇ ਹੀ ਲਿਜਾਣੀ ਆ।
ਠੀਕ ਹੈ ਗੱਲ, ਠੀਕ ਹੈ ਗੱਲ,
ਜਿਹੜੀ ਵੀ ਆਨਲਾਈਨ ਵਹਿੜ ਆਪਾਂ ਭੇਜਦੇ ਆ, ਗੱਡੀ 'ਚ ਮਗਰੋਂ ਲਾਹੋ, ਪਹਿਲਾਂ ਥਣਾਂ ਦੀ ਪਾਸ ਕਰੋ।
ਠੀਕ ਹੈ ਜੀ,
ਜੇ ਨਹੀਂ ਪਾਸ ਹੋਊਗੀ, ਅਗਲੇ ਦੇ ਪੈਸੇ ਵਾਪਸ ਦਵਾਂਗੇ।
ਠੀਕ ਹੈ ਗੱਲ,
ਪੈਸੇ ਆਪਾਂ ਬਾਈ ਜੀ ਸਾਰੇ ਪਹਿਲਾਂ ਪਵਾਉਂਦੇ ਆ, ਫੇਰ ਗਾਂ ਭੇਜਦੇ ਆ।
ਠੀਕ। ਠੀਕ ਹੈ ਗੱਲ।
ਕੋਈ ਵੀਰ ਇਹ ਨਾ ਕਹੇ ਵੀ ਮੈਂ ਪੰਜ ਸੱਤ ਹਜ਼ਾਰ ਰੁਪਇਆ ਪਾ ਕੇ ਬਾਈ ਗਾਂ ਭੇਜ ਦੇ, ਇੱਥੋਂ ਪੈਸੇ ਦਵਾਂਗੇ, ਆਪਾਂ ਨਹੀਂ ਭੇਜਦੇ।
ਠੀਕ ਹੈ ਗੱਲ।
ਹਾਂ,
ਆ ਪੈਸੇ ਬਾਈ ਕਹਿੰਦਾ ਸਾਰੇ ਪਵਾ ਕੇ ਭੇਜਾਂਗੇ, ਪਾਸ ਨਾ ਹੋਈ ਤੁਹਾਡੇ ਕੋਲੇ ਆ ਕੇ
ਉੱਥੇ ਸਾਡੀ ਪੰਦਰਾਂ ਲੱਖ ਦੀ ਗੱਡੀ ਆ, ਉੱਥੇ ਹੀ ਖੜਾ ਲਿਓ, ਗਾਂ ਪਾਸ ਨਾ ਹੋਵੇ ਆਪਦੇ ਪੈਸੇ ਵਾਪਸ ਲਿਓ, ਕਿਰਾਇਆ ਸਾਡਾ ਹੋਊ, ਅਸੀਂ ਆਪਦੀ ਗਾਂ ਵਾਪਸ ਲਿਆਵਾਂਗੇ।
ਠੀਕ ਹੈ ਗੱਲ, ਧੰਨਵਾਦ ਜੀ।